ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਪੜਿਆ ਹੋਵੈ ਗੁਨਹਗਾਰ, ਤਾ ਓਮੀ ਸਾਧ ਨ ਮਾਰੀਐ। ਜਿਹਾ ਘਾਲੇ ਘਾਲਣਾ, ਤੇਵੇ ਹੋ ਨਾਉ ਪਚਾਰੀਐ। ਐਸੀ ਕਲਾ ਨ ਖੇਡੀਐ, ਜਿਤ ਦਰਗਹਿ ਗਿਆ ਹਾਰੀਐ। ਪੜਿਆ ਅਤੈ ਓਮੀਆਂ, ਵਿਚਾਰ ਅੱਗੈ ਵਿਚਾਰੀਐ। ਮੋਹਿ ਚੱਲੈ ਸੋ ਅੱਗੈ ਮਾਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ, ਕਿਰਪਾ, ਦਇਆ ਦਾ ਸਦਕਾ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ, ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਸਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਸੋ ਆਪ ਸੰਗਤ ਵਡਭਾਗੀ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਕੇ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਪਿਛਲੇ ਸਮੇਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲਦੀ ਆ ਰਹੀ ਹੈ, ਬਾਰ੍ਹਵੀਂ ਪੌੜੀ ਦੇ ਨਾਲ ਜੋ ਚਾਰ ਸ਼ਲੋਕ ਆਏ ਉਥੋਂ ਤੱਕ ਦੀ ਵਿਚਾਰ ਹੋ ਚੁੱਕੀ। ਬਾਰ੍ਹਵੀਂ ਪੌੜੀ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ।
ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿੱਥੇ ਪਿਛਲੇ ਦੋ ਸ਼ਲੋਕ ਉਹਨਾਂ ਦੇ ਤੇ ਦੋ ਸ਼ਲੋਕ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ, ਤੋ ਗੁਰੂ ਸਾਹਿਬ ਜੀ ਕਿਰਪਾ ਕਰਕੇ ਉਹਨਾਂ ਸ਼ਲੋਕਾਂ ਦੇ ਵਿੱਚ ਦੱਸਿਆ, ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਬੇਅੰਤ ਹੈ। ਉਹ ਪਰਮਾਤਮਾ ਦਾ ਕਿਸੇ ਨੇ ਅੰਤ ਨਹੀਂ ਪਾਇਆ ਤੇ ਨਾ ਕੋਈ ਅੰਤ ਪਾ ਸਕਦਾ ਹੈ। ਤੋ ਐਸਾ ਅਕਾਲ ਪੁਰਖ ਵਾਹਿਗੁਰੂ ਜੋ ਬੇਅੰਤ ਹੈ, ਜੋ ਜਿਹਦਾ ਕੋਈ ਅੰਤ ਹੀ ਨਹੀਂ ਹੈ, ਤੇ ਉਸ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਤੋ ਉਸੇ ਅਕਾਲ ਪੁਰਖ ਵਾਹਿਗੁਰੂ ਬੇਅੰਤ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਰਚਿਆ। ਇਸ ਸ੍ਰਿਸ਼ਟੀ ਨੂੰ ਰਚ ਕੇ ਤੇ ਸ੍ਰਿਸ਼ਟੀ ਦੇ ਵਿੱਚ ਆਪਣੀ ਜੋਤ ਪਾਈ। ਤੋਂ ਭਾਵ ਜਰਰੇ ਜਰਰੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ ਏ, ਉਹ ਸੁਭਾਇਮਾਨ ਹੈ ਪਰਮਾਤਮਾ ਤੇ ਸਾਰਾ ਕੁਝ ਹੀ ਜਾਣਨ ਵਾਲਾ ਪਰਮਾਤਮਾ ਹੈ। ਤੇ ਉਹ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਵੀ ਇਸ ਸੰਸਾਰ ਤੇ ਮਨੁੱਖ ਨੂੰ ਘੱਲਿਆ, ਜੇ ਉਹ ਮਨੁੱਖ ਨੇ ਸੰਸਾਰ ਤੇ ਆਣ ਕੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ, ਤੇ ਫਿਰ ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਇਸ ਸੰਸਾਰ ਤੋਂ ਪਾਰ ਕਰ ਦਿੱਤਾ। ਜਿਨ੍ਹਾਂ ਨੇ ਉਹ ਸੱਚੇ ਦੀ ਸਿਫਤ ਕੀਤੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਉਸ ਨੂੰ ਸੱਚੇ ਦੇ ਨਾਲ ਰਲਾ ਦਿੱਤਾ। ਕਿਉਂਕਿ ਉਹ ਕਰਤੇ ਦੀਆਂ ਬਾਤਾਂ, ਪਰਮਾਤਮਾ ਦੀਆਂ ਬਾਤਾਂ ਪਰਮਾਤਮਾ ਹੀ ਜਾਣਦਾ ਏ, ਹੋਰ ਕੋਈ ਨਹੀਂ ਜਾਣ ਸਕਦਾ। ਜਿਨੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹੁਤ ਕੀਤੀ, ਪਰਮਾਤਮਾ ਦੀ ਵਡਿਆਈ ਕੀਤੀ, ਪਰਮਾਤਮਾ ਦੀ ਵਡਿਆਈ ਕਰਕੇ ਤੇ ਪਰਮਾਤਮਾ ਨੇ ਉਸ ਨੂੰ ਇਸ ਸੰਸਾਰ ਤੋਂ ਉਹਦਾ ਪਾਰ ਉਤਾਰਾ ਕਰ ਦਿੱਤਾ। ਤੇ ਫਿਰ ਸਲਾਹੁਤ ਕਰਨ ਵਾਲੇ ਮਨੁੱਖ ਦੇ ਵਿੱਚ ਤੇ ਉਹ ਪਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ, ਸਾਰਿਆਂ ਦਾ ਪਾਲਕ, ਸਾਰਿਆਂ ਨੂੰ ਪ੍ਰਕਾਸ਼ ਦੇਣ ਵਾਲਾ, ਸਾਰਿਆਂ ਦਾ ਰਚਨਹਾਰ ਜਿਹੜਾ ਪ੍ਰਮਾਤਮਾ ਹੈ, ਉਹ ਸਾਰਿਆਂ ਦੇ ਵਿੱਚ ਹੀ ਵਸ ਰਿਹਾ ਏ। ਵਾਸਾ ਕਰਨ ਵਾਲਾ, ਪ੍ਰਕਾਸ਼ ਕਰਨ ਵਾਲਾ ਅਤੇ ਗਿਆਨ ਦੇਣ ਵਾਲਾ, ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਤੇ ਸਬਲ ਮਾਇਆ ਤੋਂ ਰਹਿਤ ਤੇ ਮਾਇਆ ਦੇ ਵਿੱਚ ਵੀ ਪਰਪੱਕ ਉਹ ਪ੍ਰਮਾਤਮਾ ਜਿਹੜਾ ਹੈ, ਉਹ ਇਸੇ ਸੰਸਾਰ ਦੇ ਵਿੱਚ ਜਿਹੜਾ ਵਸ ਰਿਹਾ ਹੈ। ਜਿਹਨੇ ਪ੍ਰਮਾਤਮਾ ਨੂੰ ਧਿਆਇਆ, ਉਹਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਫਰਕ ਨਹੀਂ। ਜਿਹਨੇ ਬ੍ਰਹਮ ਨੂੰ ਪਛਾਣ ਲਿਆ, ਉਹ ਬ੍ਰਹਮ ਹੋ ਗਿਆ। ਜਿਹਨੇ ਅਕਾਲ ਪੁਰਖ ਵਾਹਿਗੁਰੂ ਨੂੰ ਪਛਾਣ ਲਿਆ, ਉਹ ਅਕਾਲ ਪੁਰਖ ਵਾਹਿਗੁਰੂ ਦਾ ਹੀ ਸਰੂਪ ਹੋ ਗਿਆ। ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ, ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰਿਆ ਕਿ ਜਿਹੜਾ ਕੁੰਭ ਹੁੰਦਾ ਹੈ ਨਾ, ਕੁੰਭ, ਕੁੰਭ ਦੇ ਵਿੱਚ ਜਲ ਟਿਕਿਆ ਰਹਿੰਦਾ ਏ ਤੇ ਕੁੰਭ ਨੂੰ ਬਣਾਉਣ ਦੇ ਲਈ ਜਲ ਦੀ ਲੋੜ ਪੈਂਦੀ ਹੈ। ਜਲ ਤੋਂ ਬਗੈਰ ਕੁੰਭ ਨਹੀਂ ਤਿਆਰ ਹੁੰਦਾ। ਇਸੇ ਪ੍ਰਕਾਰ ਇਹ ਗਿਆਨ ਰੂਪੀ ਕੁੰਭ ਦੇ ਵਿੱਚ ਮਨ ਜਿਹੜਾ ਹੈ, ਮਨ ਰੂਪੀ ਜਲ ਟਿਕਿਆ ਰਹਿੰਦਾ ਏ। ਇਹ ਗਿਆਨ ਰੂਪੀ ਕੁੰਭ ਨੂੰ ਤਿਆਰ ਕਰਨ ਦੇ ਲਈ ਗੁਰੂ ਰੂਪੀ ਜਲ ਦੀ ਫਿਰ ਲੋੜ ਪੈਂਦੀ ਹੈ। ਗੁਰੂ ਤੋਂ ਬਗੈਰ ਗਿਆਨ ਨਹੀਂ ਹੁੰਦਾ, ਗਿਆਨ ਤੋਂ ਬਗੈਰ ਜਿਹੜਾ ਮਨ ਹੈ, ਮਨ ਨਹੀਂ ਟਿਕਦਾ। ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਗੈਰ ਗਿਆਨ ਨਹੀਂ ਹੈ, ਤੇ ਜੇ ਗਿਆਨ ਨਹੀਂ ਹੈ ਤੇ ਫਿਰ ਮਨ ਨਹੀਂ ਟਿਕ ਸਕਦਾ। ਮਨ ਕੀ ਹੈ? ਸੰਕਲਪੋ ਵਿਕਲਪਾ ਮਨਾ। ਜਿਹੜੇ ਮਨ ਦੇ ਵਿੱਚ ਫੁਰਨੇ ਚੱਲਣੇ ਉਹ ਮਨ ਹੈ। ਮਨ ਕਦੋਂ ਟਿਕਣਾ ਹੈ? ਜਦੋਂ ਫੁਰਨੇ ਖਤਮ ਹੋ ਗਏ। ਸੋ ਵਿਦਵਾਨਾਂ ਦਾ ਮੰਨਣਾ ਹੈ ਕਿ ਚੁਰਾਸੀ ਹਜ਼ਾਰ ਤੋਂ ਵੀ ਜਿਹੜੇ ਵੱਧ ਫੁਰਨੇ ਨੇ ਇੱਕ ਦਿਨ ਦੇ ਵਿੱਚ ਇੱਕ ਮਨੁੱਖ ਨੂੰ ਆਉਂਦੇ ਨੇ। ਇਸ ਪ੍ਰਕਾਰ ਇਹ ਜਿਹੜਾ ਮਨ ਹੈ, ਇਹ ਸੰਕਲਪਾਂ ਵਿਕਲਪਾਂ ਕਰਕੇ ਹੈ। ਜਿੱਦਣ ਇਹਦੇ ਸੰਕਲਪ, ਇਹਦੇ ਵਿਕਲਪ, ਇਹਦੀਆਂ ਇੱਛਾਵਾਂ ਖਤਮ ਹੋ ਗਈਆਂ, ਉਦਣ ਸਮਝ ਲਓ ਇਹਨੂੰ ਗਿਆਨ ਹੋ ਗਿਆ ਮਨ ਨੂੰ। ਸੋ ਐਸਾ ਮਨ ਜਿਹਦੇ ਅੰਦਰ ਸਦਾ ਹੀ ਸੰਕਲਪ ਤੇ ਵਿਕਲਪ ਚੱਲਦੇ ਰਹਿੰਦੇ ਨੇ, ਜਦੋਂ ਉਹ ਖਤਮ ਹੋ ਜਾਣ ਤੇ ਫਿਰ ਉਸ ਨੂੰ ਗਿਆਨ ਹੋ ਜਾਂਦਾ ਹੈ। ਤੇ ਗੁਰੂ ਤੋਂ ਬਗੈਰ ਗਿਆਨ ਨਹੀਂ ਹੋ ਸਕਦਾ। ਗੁਰੂ ਦੀ ਵੀ ਲੋੜ ਜ਼ਰੂਰੀ ਹੈ। ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਗਿਆਨ ਨਹੀਂ ਹੈ ਤੇ ਗਿਆਨ ਤੋਂ ਬਗੈਰ ਜਿਹੜਾ ਮਨ ਨਹੀਂ ਟਿਕ ਸਕਦਾ। ਸੋ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਇਸ ਸੰਸਾਰ ਤੇ ਮਨੁੱਖ ਜਿਹੋ ਜਿਹੇ ਕਰਮ ਕਰੇਗਾ, ਉਹੋ ਜਿਹਾ ਉਹਨੂੰ ਭੋਗਣਾ ਪਵੇਗਾ। ਜਿਹੜੇ ਪੜ੍ਹਨ ਵਾਲੇ ਨੇ ਉਹ ਵੀ ਜਿਹੜੀ ਪੰਡ ਚੱਕੀ ਫਿਰਦੇ ਨੇ ਗੁਣਾਂ ਦੀ, ਤੇ ਜਿਹੜੇ ਨਹੀਂ ਪੜ੍ਹਦੇ ਤੋ ਇਹ ਮਤਲਬ ਥੋੜਾ ਕਿ ਉਹਨਾਂ ਨੂੰ ਹੀ ਇਸ ਸੰਸਾਰ ਤੇ ਮਾਰਿਆ ਜਾਵੇਗਾ ਜਾਂ ਜਦੋਂ ਲੇਖਾ ਹੋਇਆ ਤੇ ਉਹਨਾਂ ਨੂੰ ਹੀ ਦੁੱਖ ਪਹੁੰਚਾਇਆ ਜਾਵੇਗਾ, ਇਸ ਪ੍ਰਕਾਰ ਨਹੀਂ। ਸਤਿਗੁਰੂ ਸਾਹਿਬ ਜੀ ਦੱਸਦੇ, ਜਿਹੋ ਜਿਹੀ ਮਨੁੱਖ ਘਾਲਣਾ ਘਾਲੂਗਾ ਉਹੋ ਜਿਹਾ ਹੀ ਕਰਮ ਉਹਦੇ ਨਾਲ ਕੀਤਾ ਜਾਵੇਗਾ। ਤੋ ਇਸ ਕਰਕੇ ਇਸ ਪ੍ਰਕਾਰ ਦੀ ਕਲਾ ਨਹੀਂ ਖੇਡਣੀ ਚਾਹੀਦੀ ਜਿਹਦੇ ਨਾਲ ਬਾਅਦ ਨੂੰ ਜਦੋਂ ਇਸ ਸੰਸਾਰ ਦੀ ਯਾਤਰਾ ਪੂਰੀ ਕਰਕੇ ਉਸ ਪਰਮਾਤਮਾ ਦੀ ਦਰਗਾਹ ਵਿੱਚ ਜਾਈਏ ਤੇ ਹਾਰ ਜਾਈਏ। ਜਿੱਦਾਂ ਜਿਹੜਾ ਮਨੁੱਖ ਖੇਡ ਹਾਰ ਜਾਂਦਾ ਏ ਤੇ ਫਿਰ ਉਹ ਗਾਂਹ ਨਹੀਂ ਜਾ ਸਕਦਾ, ਤਾਂ ਉਸੇ ਪ੍ਰਕਾਰ ਇਹ ਜਿਹੜੀ ਦਰਗਾਹ ਦੀ ਖੇਡ ਹੈ, ਜੇ ਆਪਣੇ ਕਰਮ ਚੰਗੇ ਹੋਣਗੇ ਤਾਂ ਹੀ ਜਿੱਤਾਂਗੇ, ਜੇ ਕਰਮ ਨਾ ਚੰਗੇ ਹੋਏ ਤੇ ਫਿਰ ਉਹ ਖੇਡ ਹਾਰਨੀ ਹੈ। ਇਸ ਕਰਕੇ ਜਿਹੜਾ ਦਰਗਾਹ ਦੇ ਵਿੱਚ ਜਾ ਕੇ ਹਾਰ ਜਾਣਾ, ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਦੱਸਦੇ। ਤੋ ਪੜ੍ਹਿਆ ਵੀ ਤੇ ਅਨਪੜ੍ਹ ਵੀ, ਇਹਨਾਂ ਦੀ ਜਿਹੜੀ ਗਤੀ ਹੈ ਇਹਨਾਂ ਦੇ ਕਰਮਾਂ ਦੇ ਅਨੁਸਾਰ ਹੁੰਦੀ ਹੈ। ਸਤਿਗੁਰੂ ਸਾਹਿਬ ਜੀਆਂ ਨੇ ਤੇ ਕਿਰਪਾ ਕਰਕੇ ਬਖਸ਼ਿਸ਼ ਕਰਕੇ ਦੱਸ ਦਿੱਤਾ ਕਿ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਜਿਹੜਾ ਪੜ੍ਹਿਆ ਏ ਤੇ ਜਿਹੜਾ ਅਨਪੜ੍ਹ ਹੈ ਦੋਨੇ ਹੀ ਪਰਮਗਤੀ ਨੂੰ ਪ੍ਰਾਪਤ ਹੋਣਗੇ। ਕਿਸ ਪ੍ਰਕਾਰ? ਜਿਨ੍ਹਾਂ ਨੇ ਪ੍ਰਮਾਤਮਾ ਨੂੰ ਹਿਰਦੇ ਵਿੱਚ ਵਸਾ ਲਿਆ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਪੌੜੀ ਪੜਿਆ ਹੋਵੈ ਗੁਨਹਗਾਰ। ਕਹਿੰਦੇ ਜਿਨ੍ਹਾਂ ਨੇ ਵੇਦ, ਕਤੇਬ ਅਤੇ ਹੋਰ ਕਈ ਗ੍ਰੰਥ, ਵੇਦ, ਸ਼ਾਸਤਰ, ਉਪਨਿਸ਼ਦ, ਪੁਰਾਣ, ਸਿਮਰਤੀਆਂ ਇਹ ਸਾਰੇ ਪੜ੍ਹੇ, ਕਤੇਬ ਵੀ ਪੜ੍ਹੇ ਉਹਨਾਂ ਨੇ, ਫਿਰ ਉਹ ਕੀ ਹੋਏ? ਗੁਨਹਗਾਰ। ਗੁਣਾਂ ਦੀ ਪੰਡ ਉਹਨਾਂ ਦੇ ਕੋਲ ਆ ਗਈ ਜਿਨ੍ਹਾਂ ਨੇ ਇਸ ਗ੍ਰੰਥਾਂ ਨੂੰ ਪੜ੍ਹਿਆ।
ਤਾ ਓਮੀ ਸਾਧ ਨ ਮਾਰੀਐ। ਤੋ ਜਿਹੜੇ ਜਿਨ੍ਹਾਂ ਨੇ ਨਹੀਂ ਪੜ੍ਹਿਆ ਤੇ ਜਿਹੜੇ ਜਿਨ੍ਹਾਂ ਨੇ ਕੋਈ ਵਿੱਦਿਆ ਨਹੀਂ ਪ੍ਰਾਪਤ ਕੀਤੀ ਤੇ ਉਹਨਾਂ ਨੂੰ ਮਾਰਿਆ ਨਹੀਂ ਜਾਵੇਗਾ। ਜੇਹਾ ਘਾਲੇ ਘਾਲਣਾ, ਜਿਸ ਪ੍ਰਕਾਰ ਦੀ ਜਿਹੜੀ ਘਾਲਣਾ ਮਨੁੱਖ ਘਾਲੂਗਾ, ਤੇਵੇ ਹੋ ਨਾਉ ਪਚਾਰੀਐ, ਉਸੇ ਪ੍ਰਕਾਰ ਦਾ ਜਿਹੜਾ ਕਰਮ ਹੈ ਉਹਦੇ ਨਾਲ ਹੋਵੇਗਾ, ਉਹ ਜਿਹਾ ਉਹਨੂੰ ਇੱਥੇ ਪ੍ਰਚਾਰਿਆ ਜਾਵੇਗਾ। ਜਿਹਦੇ ਕੋਲ ਗਿਆਨ ਹੈ ਉਹਨੂੰ ਗਿਆਨੀ ਕਹਿੰਦੇ ਨੇ, ਜਿਹਦੇ ਕੋਲ ਕੋਈ ਕਲਾ ਹੈ ਉਸ ਕਲਾ ਦੇ ਅਨੁਸਾਰ ਉਹਨੂੰ ਕਹਿੰਦੇ ਨੇ, ਜੇ ਕੋਈ ਮਿਸਤਰੀ ਹੈ ਤਾਂ ਉਹਨੂੰ ਮਿਸਤਰੀ ਕਹਿੰਦੇ ਨੇ। ਜਿਹੋ ਜਿਹੀ ਕਲਾ ਮਨੁੱਖ ਦੇ ਕੋਲ ਹੈ ਉਹੋ ਜਿਹਾ ਹੀ ਉਹਨੂੰ ਨਾਂ ਦਿੱਤਾ ਜਾਵੇਗਾ। ਤੇ ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਜਿਹੋ ਜਿਹੀ ਮਨੁੱਖ ਘਾਲਣਾ ਘਾਲਦਾ ਏ ਉਹੋ ਜਿਹਾ ਨਾਂ ਉਹਦਾ ਪ੍ਰਚਾਰਿਆ ਜਾਂਦਾ ਹੈ। ਐਸੀ ਕਲਾ ਨਾ ਖੇਡੀਐ। ਤੋ ਇਸ ਸੰਸਾਰ ਤੇ ਆਣ ਕੇ ਇਸ ਪ੍ਰਕਾਰ ਦੀ ਜਿਹੜੀ ਕਲਾ ਖੇਡ ਨਾ ਖੇਡਣਾ ਕਰੋ। ਜਿਤ ਦਰਗਹਿ ਗਿਆ ਹਾਰੀਐ, ਜਿਹਦੇ ਨਾਲ ਦਰਗਾਹ ਦੇ ਜਾ ਕੇ ਤੇ ਹਾਰਨਾ ਪਵੇ, ਦਰਗਾਹ ਦੇ ਵਿੱਚ ਜਾ ਕੇ ਤੇ ਦੁੱਖ ਪ੍ਰਾਪਤ ਕਰਨੇ ਪੈਣ, ਐਸੀ ਜਿਹੜੀ ਕਲਾ ਨਾ ਖੇਡਣਾ ਕਰੋ। ਭਾਵ ਐਸੇ ਕਰਮ ਨਾ ਕਰਨਾ ਕਰੋ ਜਿਹੜੇ ਕਰਮਾਂ ਦੇ ਕਰਕੇ ਤੇ ਤੁਹਾਨੂੰ ਪਛਤਾਉਣਾ ਪਵੇ, ਪਸ਼ਚਾਤਾਪ ਕਰਨਾ ਪਵੇ, ਕਿਉਂਕਿ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸੱਚ ਦਾ ਨਿਬੇੜਾ ਏ। ਤੇ ਜੇ ਕੀਤੇ ਮਾੜੇ ਕਰਮ ਪਾਪ, ਤੇ ਫਿਰ ਦਰਗਾਹ ਦੇ ਜਾ ਕੇ ਮਨੁੱਖ ਨੇ ਹਾਰਨਾ ਹੀ ਹੈ। ਸੋ ਉਹਨੂੰ ਪ੍ਰਾਇਸ਼ਚਿਤ ਵੀ ਕਰਨਾ ਪੈਣਾ ਹੈ ਤੇ ਉਹਨੂੰ ਫਿਰ ਨਰਕ ਵੀ ਭੋਗਣਾ ਪੈਣਾ ਹੈ। ਪੜਿਆ ਅਤੈ ਓਮੀਆਂ, ਜਿਹੜਾ ਪੜਿਆ ਹੋਇਆ ਤੇ ਜਿਹੜਾ ਅਨਪੜ੍ਹ ਹੈ ਦੋਨੇ ਹੀ ਵਿਚਾਰ ਅੱਗੇ ਵਿਚਾਰੀਐ, ਦੋਨੇ ਹੀ ਆਪਣੇ ਕਰਮਾਂ ਦੇ ਨਾਲ ਵਿਚਾਰੇ ਜਾਣੇ ਨੇ। ਜਿਹੋ ਜਿਹੇ ਕਰਮ ਉਸ ਮਨੁੱਖ ਨੇ ਕੀਤੇ ਉਹੋ ਜਿਹੇ ਕਰਮਾਂ ਦੇ ਨਾਲ ਹੀ ਉਹਨੂੰ ਜਿਹੜਾ ਇਹ ਜਾਣਿਆ ਜਾਣਾ ਹੈ। ਮੋਹਿ ਚੱਲੈ ਸੋ ਅੱਗੇ ਮਾਰੀਐ। ਸੋ ਜਿਨ੍ਹਾਂ ਨੇ ਇੱਥੇ ਆਣ ਕੇ ਆਪਣਾ ਜਿਹੜਾ ਆਪਣੇ ਮਨ ਨੂੰ ਅੱਗੇ ਰੱਖ ਕੇ, ਮੁਖ ਨੂੰ ਅੱਗੇ ਰੱਖ ਕੇ ਆਪਣਾ ਮੂੰਹ ਚਲਾਇਆ, ਕਰਮ ਕੀਤੇ, ਸੋ ਅੱਗੇ ਜਾ ਕੇ ਫਿਰ ਉਹਨਾਂ ਨੂੰ ਉਹਨਾਂ ਦੇ ਪਾਪਾਂ ਦਾ ਜਿਹੜਾ ਫਲ ਹੈ ਭੁਗਤਣਾ ਪਵੇਗਾ। ਜਿਹੋ ਜਿਹੇ ਕਰਮ ਮਨੁੱਖ ਕਰਦਾ ਏ ਉਹੋ ਜਿਹਾ ਫਲ ਉਹਨੂੰ ਪ੍ਰਾਪਤ ਹੁੰਦਾ ਏ। ਤੇ ਜੇ ਕਰਦਾ ਏ ਚੰਗੇ ਕਰਮ, ਚੰਗੇ ਕਰਮ ਕਰਨ ਵਾਲਾ ਦੇਵਤਾ, ਤੇ ਜਿਹੜਾ ਮਾੜੇ ਕਰਮ ਕਰਦਾ ਏ ਤੇ ਉਹ ਦੈਤ ਹੈ। ਹੁਣ ਦੇਵਤਾ ਇਹ ਥੋੜਾ ਕਿ ਦੇਵਤੇ ਬਣ ਗਏ, ਦੇਵਤੇ ਤੋਂ ਭਾਵ ਉਹਦੀ ਦੇਵ ਬੁੱਧੀ ਹੈ, ਚੰਗੀ ਬੁੱਧੀ ਹੈ, ਚੰਗੀ ਸੋਚ ਹੈ ਉਹਦੀ, ਤੇ ਦੈਂਤ ਤੋਂ ਭਾਵ ਉਹਦੀ ਮਾੜੀ ਸੋਚ ਹੈ।
ਤੋ ਇਹ ਕਰਮਾਂ ਦੇ ਅਨੁਸਾਰ ਹੈ, ਜਿਹੋ ਜਿਹੇ ਮਨੁੱਖ ਕਰਮ ਕਰੇਗਾ ਉਹੋ ਜਿਹਾ ਹੀ ਉਹਨੂੰ ਫਲ ਲੱਗੇਗਾ। ਜੇ ਮਾੜੇ ਕਰਮ ਕੀਤੇ ਤੇ ਮਾੜੇ ਕਰਮਾਂ ਦਾ ਫਲ ਵੀ ਭੁਗਤਣਾ ਪਵੇਗਾ, ਭਾਵੇਂ ਉਹ ਇਸ ਸੰਸਾਰ ਤੇ ਭੁਗਤਣਾ ਪੈ ਜੇ ਤੇ ਭਾਵੇਂ ਪਰਲੋਕ ਦੇ ਵਿੱਚ ਜਾ ਕੇ ਭੁਗਤਣਾ ਪਵੇ। ਤੇ ਜੇ ਚੰਗੇ ਕਰਮ ਕਰੇਗਾ ਤੇ ਉਹਦੀ ਇੱਥੇ ਵੀ ਸੋਭਾ ਹੋਵੇਗੀ ਤੇ ਉੱਥੇ ਦਰਗਾਹ ਦੇ ਵਿੱਚ ਜਾ ਕੇ ਵੀ ਸੋਭਾ ਹੋਵੇਗੀ। ਹਾਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ, ਮਿਟਹਿ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੁਆ ਜੀਜੈ। ਸਤਿਗੁਰੂ ਸਾਹਿਬ ਜੀ ਕਹਿੰਦੇ ਹਾਲਤ ਭਾਵ ਇਸ ਸੰਸਾਰ ਤੇ ਵੀ ਸੁੱਖ, ਪਲਤ ਭਾਵ ਦਰਗਾਹ ਦੇ ਵਿੱਚ ਵੀ ਸੁੱਖ, ਨਿਤ ਸੁਖ ਸਿਮਰਨੋ ਨੇਤੀ ਸੁੱਖ ਹੈ ਉਸ ਮਨੁੱਖ ਨੂੰ, ਕਿੰਨਾਂ ਨੂੰ? ਨਾਮ ਗੋਬਿੰਦ ਕਾ ਸਦਾ ਲੀਜੈ, ਜਿਹੜੇ ਪ੍ਰਮਾਤਮਾ ਦਾ ਨਾਮ ਧਿਆਉਂਦੇ ਨੇ। ਮਿਟਹਿ ਕਮਾਣੇ ਪਾਪ ਚਿਰਾਣੇ, ਉਹਨਾਂ ਦੇ ਪਾਪ ਮਿਟ ਗਏ। ਕਿੱਦਾਂ? ਸਾਧ ਸੰਗਤ ਮਿਲ ਮੁਆ ਜੀਜਾ, ਜਿਹੜੇ ਸੰਗਤ ਦੇ ਵਿੱਚ ਬੈਠ ਕੇ ਤੇ ਪ੍ਰਮਾਤਮਾ ਦਾ ਨਾਮ ਧਿਆਉਂਦੇ ਨੇ। ਇਸ ਕਰਕੇ ਇਹ ਜਿਹੜੇ ਕਰਮ ਨੇ, ਕਰਮਾਂ ਦੇ ਅਨੁਸਾਰ ਹੀ ਲੇਖਾ ਹੁੰਦਾ ਏ। ਤੇ ਜੇ ਪ੍ਰਮਾਤਮਾ ਦਾ ਨਾਮ ਜਪਿਆ, ਪ੍ਰਮਾਤਮਾ ਦੀ ਵਡਿਆਈ ਕੀਤੀ, ਪ੍ਰਮਾਤਮਾ ਦੀ ਸੇਵਾ ਕੀਤੀ, ਲੁਕਾਈ ਦੀ ਸੇਵਾ ਕੀਤੀ, ਤੇ ਫਿਰ ਉਹਦਾ ਇੱਥੇ ਵੀ ਤੇ ਅੱਗੇ ਵੀ ਸਵਾਰਿਆ ਜਾਣਾ ਏ, ਉਹਦਾ ਭਲਾ ਹੀ ਹੋਣਾ ਏ। ਉਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ, ਜਿਹੋ ਜੀ ਕਲਾ ਮਨੁੱਖ ਖੇਡੂਗਾ ਉਹੋ ਜਿਹਾ ਹੀ ਉਹਦੀ ਦਰਗਾਹ ਤੇ ਜਾ ਕੇ ਉਹਨੂੰ ਫਲ ਪ੍ਰਾਪਤ ਹੋਣਾ ਏ। ਇਸ ਕਰਕੇ ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ, ਐਸੀ ਕਲਾ ਮਨੁੱਖ ਨੂੰ ਨਹੀਂ ਖੇਡਣੀ ਚਾਹੀਦੀ ਜਿਹਦੇ ਕਰਕੇ ਦਰਗਾਹ ਦੇ ਵਿੱਚ ਜਾ ਕੇ ਤੇ ਹਾਰਿਆ ਮਹਿਸੂਸ ਹੋਵੇ। ਕਿਉਂਕਿ ਸੋਭਾ ਕਿੰਨਾਂ ਦੀ ਹੁੰਦੀ ਹੈ? ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਨੇ। ਉਹਨਾਂ ਦੇ ਬਾਰੇ ਗੁਰੂ ਸਾਹਿਬ ਜੀਆਂ ਨੇ ਕਿਹਾ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸੁਭ ਦੇਊ। ਉਹਨਾਂ ਨੂੰ ਫਿਰ ਕੋਈ ਰੇ ਰੇ ਨਹੀਂ ਕਰਦਾ, ਭਾਵ ਮੈਂ ਤੂੰ ਤੂੰ ਨਹੀਂ ਕਰਦਾ, ਉਹਨਾਂ ਨੂੰ ਸਾਰੇ ਸਤਿਕਾਰ ਦਿੰਦੇ ਨੇ। ਉਹਨਾਂ ਨੂੰ ਚੰਗਾ ਸਤਿਕਾਰ ਪ੍ਰਾਪਤ ਹੁੰਦਾ ਹੈ ਜਿਹੜਾ ਪ੍ਰਮਾਤਮਾ ਦਾ ਨਾਮ ਜਪਦੇ ਨੇ। ਤੇ ਇਸ ਕਰਕੇ ਤੇ ਜਿਹੜੇ ਮਾੜੇ ਕਰਮ ਕਰਦੇ ਨੇ ਤੇ ਫਿਰ ਉਹਨਾਂ ਨੂੰ ਤੂੰ ਤੂੰ ਹੀ ਹੋਣੀ ਹੈ, ਤੇ ਦਰਗਾਹ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਉਹੋ ਜਿਹਾ ਹੀ ਫਲ ਪ੍ਰਾਪਤ ਹੋਣਾ ਏ। ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਪੜ੍ਹਿਆ ਤੇ ਅਨਪੜ੍ਹ ਦੋਨੇ ਹੀ ਪਰਮ ਗਤੀ ਨੂੰ ਪ੍ਰਾਪਤ ਹੋ ਸਕਦੇ ਨੇ ਜੇ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਣੀ ਲਿਵ ਨੂੰ ਜੋੜ ਲਿਆ।
ਇਸ ਕਰਕੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ, ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਹਾਰਨ ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਪੜਿਆ ਅਤੈ ਓਮੀਆਂ ਵਿਚਾਰ ਅੱਗੇ ਵਿਚਾਰੀਐ, ਮੋਹਿ ਚੱਲੈ ਸੋ ਅੱਗੇ ਮਾਰੀਐ।